शहीद सूबेदार परमजीत सिंह की शहादत के बाद पूरा देश इस कार्रवाई की मांग कर रहा था कि पाकिस्तान को करारा जवाब दिया जाए। आज भारतीय सेना ने पाकिस्तान की कुछ चौकियां तबाह की हैं और इस समय हम शहीद परमजीत सिंह के घर पर हैं। आप देख सकते हैं कि पूरा परिवार उस खबर को देख रहा है, लेकिन शहीद की पत्नी इस समय कुछ भी बोलने को तैयार नहीं है। लेकिन बाकी जो रिश्तेदार हैं, शहीद की माता है, उनसे जानने की कोशिश करते हैं। ਮਾਤਾ ਜੀ, ਇਹ ਦੱਸੋ, ਜਿਸ ਤਰ੍ਹਾਂ ਪਾਕਿਸਤਾਨ ਦੇ ਖਿਲਾਫ ਕਾਰਵਾਈ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਪੁੱਤ ਇਹ ਕਹਿਣਾ ਚਾਹੁੰਦੀ, ਜਿਸ ਤਰ੍ਹਾਂ ਮੇਰੇ ਪੁੱਤ ਨਾਲ ਹੋਈ, ਉਸ ਤਰ੍ਹਾਂ ਹੀ ਉਹਨਾਂ ਨਾਲ ਹੋਵੇ, ਉਸ ਤਰ੍ਹਾਂ ਹੀ ਹੋਵੇ। ਮੈਨੂੰ ਇਸ ਗੱਲ ਦਾ ਮਾਣ ਹੈ, ਮੇਰੇ ਪੁੱਤ ਨੇ ਸ਼ਹੀਦੀ ਪਾਈ ਆ ਅਤੇ ਇਸ ਤਰ੍ਹਾਂ ਹੀ ਉਹਨਾਂ ਨਾਲ ਹੋਣੀ ਚਾਹੀਦੀ। ਜਿਸ ਤਰ੍ਹਾਂ ਸੀਸ ਕੱਟਿਆ ਉਹਦਾ, ਇੱਕ ਸੀਸ ਬੱਲੇ ਪੰਜਾਹ ਸੀਸ ਮੈਨੂੰ ਲੈਣੇ ਚਾਹੀਦੇ ਉਹਦੇ ਬਦਲੇ। ਹਾਂ।
और भी रिश्तेदार हैं जो ये घर पर मौजूद हैं। आप बताइए सर, जिस तरह की कार्रवाई सरकार द्वारा, सेना द्वारा की गई है, क्या संतुष्ट हैं आप उससे?
ਅਸੀਂ ਤੇ ਇਹ ਤੋਂ ਕੋਈ ਸੰਤੁਸ਼ਟ ਨਹੀਂ ਹੈ ਜੀ। ਮਤਲਬ ਜਿੱਦਾਂ ਉਹਨਾਂ ਸਾਡੇ ਬੱਚਿਆਂ ਨਾਲ ਕਾਰਵਾਈ ਕੀਤੀ ਆ, ਕਮ ਸੇ ਕਮ ਉਹਨਾਂ ਪੰਦਰਾਂ ਵੀਹ ਸਿਰ ਲਾਹ ਕੇ ਲਿਆਉਣੇ ਚਾਹੀਦੇ ਇਹਨਾਂ ਦੇ। ਹਾਂਜੀ, ਫਿਰ ਅਸੀਂ ਸੰਤੁਸ਼ਟ ਆ, ਮਤਲਬ ਨਹੀਂ ਅਸੀਂ ਨਹੀਂ ਸੰਤੁਸ਼ਟ ਨਹੀਂ।
शहीद परमजीत सिंह के पिता भी यहाँ पर मौजूद हैं, उनके से बात करने की कोशिश करता हूँ। ਬਾਪੂ ਜੀ, ਤੁਸੀਂ ਦੱਸੋ, ਜਿਸ ਤਰ੍ਹਾਂ ਤੁਹਾਡੇ ਬੱਚੇ ਦੀ ਸ਼ਹਾਦਤ ਸੀ ਬਹੁਤ ਵੱਡੀ ਔਰ ਅੱਜ ਜੋ ਸਰਕਾਰ ਨੇ ਕਾਰਵਾਈ ਕੀਤੀ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਸੰਤੁਸ਼ਟੀ ਹੋਈ ਤੁਹਾਨੂੰ ਇਹਦੇ ਨਾਲ ਕੋਈ?
ਵੇਖੋ ਜੀ, ਅਸੀਂ ਕੀ ਦੱਸ ਸਕਦੇ ਹਾਂ। ਅਸੀਂ ਤੇ ਇਹ ਗੱਲ ਚਾਹੁੰਦੇ ਵੀ ਜੇ ਮੋਦੀ ਸਰਕਾਰ ਦਾ ਕੋਈ ਹੁੰਦਾ ਪੁੱਤ ਧੀ, ਉਹਨੂੰ ਪਤਾ ਵੀ ਕੁਰਸੀਆਂ 'ਤੇ ਬੈਠਾ, ਉਹ ਉਹਦਾ ਕੋਈ ਬਾਹਰ ਗਿਆ ਹੋਵੇ, ਉਹਨੂੰ ਵੱਜੇ ਸੱਟ ਉਹਦੇ ਕਾਲਜੇ ਨੂੰ। ਤੇ ਸਾਡੇ ਪੁੱਤ ਦੇ ਨਾਲ ਜੋ ਹਾਲਤ ਬਣੀ, ਅਸੀਂ ਨੇ ਵੀ ਇੱਕ ਛੱਡ ਕੇ ਦਸ ਤਾਂ ਉਹਨਾਂ ਦੇ ਲਾਹ ਕੇ ਲਿਆਂਦੇ ਜਾਣ ਤੇ ਸਾਨੂੰ ਤਾਂ ਠੰਡ ਪੈਂਦੀ ਆ। ਇਹ ਗੱਲ ਕੋਈ ਥੋੜ੍ਹੀ ਨਹੀਂ ਗੀ ਜੀ, ਉਹ ਕਿਤੇ ਨਿਗਾਹ ਜਿਹਾ ਬੰਦਾ ਵੀ ਤੁਰ ਗਿਆ ਵੀ ਸਾਨੂੰ ਉਹਨੇ ਕਿਤੇ ਖੜਾ ਕਰਕੇ ਵਿਖਾ ਦੇਣਾ ਸਾਨੂੰ ਗੌਰਮੈਂਟ ਨੇ। ਸਾਡੇ ਬਾਅਦ ਤੇ ਕਹਿਰ ਹੋ ਗਿਆ। ਜੋ ਕੁਛ ਉਹਨੇ ਕੀਤਾ ਉਹਦੇ ਬਾਰੇ ਅਸੀਂ ਤੇ ਕੋਈ ਦੱਸ ਹੀ ਨਹੀਂ ਸਕਦੇ। ਜਿਤਨਾ ਸਾਡੇ ਨਾਲ ਬੱਚੇ ਨਾਲ ਵਰਤੀ ਆ, ਉਹਦੇ ਨਾਲ ਦੂਣੀ ਵਰਤ ਕੇ ਸਾਨੂੰ ਵਿਖਾਲਣ ਦੇ ਤਾਂ ਗੱਲ ਸਾਨੂੰ ਠੰਡ ਪੈਂਦੀ ਆ।
परिवार जिस जो जैसे पहले दिन से मांग कर रहा था कि जिस तरह से परमजीत सिंह को शहीद किया गया, सर काटा गया, उसी तरीके से पाकिस्तानी सैनिकों के भी सर काटने चाहिए।
ਬਿਲਕੁਲ ਜੀ, ਉਹਦੇ ਤਰ੍ਹਾਂ ਉਸੇ ਤਰ੍ਹਾਂ ਸਿਰ ਕੱਟ ਕੇ ਲਿਆਂਦੇ ਜਾਣ ਤੇ ਸਾਡੀ ਤਾਂ ਠੰਡ ਪੈਂਦੀ ਕਾਜ ਨੂੰ। ਸਾਨੂੰ ਵੀ ਪਤਾ ਲੱਗੇ ਵੀ ਇਹਨਾਂ ਨੂੰ ਵੀ ਕੁਛ ਕਰਕੇ ਵਿਖਾਇਆ। ਇਹ ਨਿੱਕੀ ਜਿਹੀ ਗੱਲ ਕੋਈ ਥੋੜ੍ਹੀ ਹੈਗੀ ਵੀ ਸਾਡਾ ਪੁੱਤ ਦੁਨੀਆ ਤੋਂ ਚਲ ਗਿਆ ਤੇ ਉਹਨਾਂ ਨੂੰ ਕੱਖ ਨਾ ਹੋਵੇ। ਉਹ ਸਰਕਾਰ ਚੁੱਪ ਕਰਕੇ ਠੰਡੀ ਹੋ ਕੇ ਬੈਠੀ ਹੈ, ਸਰਕਾਰ ਨੂੰ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਨਾ। ਇਹ ਗੱਲ ਕੋਈ ਥੋੜ੍ਹੀ ਹੈਗੀ।
सर, आप क्या कहना चाहेंगे, जिस तरीके से जो टीवी पर मीडिया में खबरें आ रही हैं कि बड़ी कार्रवाई भारतीय सेना की तरफ से की गई है, आप क्या कहना चाहेंगे?
ਸਾਡੇ ਹਿਸਾਬ 'ਚ ਤੇ ਕੋਈ ਕੋਈ ਬੜੀ ਕਾਰਵਾਈ ਨਹੀਂ ਗੀ, ਕਿਉਂਕਿ ਜਿਸ ਤਰ੍ਹਾਂ ਇਹਨਾਂ ਦਾ ਸੀਸ ਕੱਟਿਆ ਗਿਆ, ਉਹਨਾਂ ਦਾ ਵੀ ਕੱਟ ਕੇ ਲਿਆਂਦੇ ਜਾਣ ਤੇ ਫੇਰ ਹੀ ਸਾਡਾ ਮਨ ਖੁਸ਼ ਆ।
तो जिस तरीके से पूरा भारत अब ये खबर देख रहा है कि भारतीय सेना की तरफ से एक बड़ी कार्रवाई की गई है, लेकिन जिस तरीके से शहीद के परिवार का कहना है कि जिस तरह भारतीय सैनिकों को शहीद किया गया था, उनके जो पार्थिव शरीर के साथ बर्बरता की की गई थी, सर काटे गए थे, उस तरह का जवाब भारतीय सेना को देना चाहिए था। और जिस तरीके से इनका कहना है कि जो शहादत इनके परिवार के एक सदस्य ने दी थी, उसी तरीके से अगर भारतीय सैनिक का सर काटा जाता है तो पाकिस्तानी सैनिकों के भी सर काट कर भारत लाने चाहिए, तब इनको संतुष्टि मिलेगी। कैमरामैन हरजिंदर सिंह के साथ राजीव शर्मा, A B P news, Tarn Taran.